ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਸੀਨੀਵਾਲ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਪੈ ਜਾਂਦੀ ਹੈ। ਨੇੜੇ ਪਿੰਡ ਬਈ ਗਹਿਲਾਂ ਤੇ ਟੱਲੇ ਵਾਲਾ ਪੈ ਜਾਂਦਾ ਹੈ। ਬਈ ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਇੱਕ ਪੰਤਾਲੀ ਉਨਾਸੀ ਇੱਕ ਸੌ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਆ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿੰਨੇ ਟਾਈਮ ਦੀ ਗੱਭਣ?
ਇਹ ਵੀਰੇ ਆਹ ਦਸ ਤਰੀਕ ਤੋਂ ਅੱਠਵਾਂ ਮਹੀਨਾ ਲੱਗ ਜੂ ਇਹਨੂੰ।
ਦਸ ਤਰੀਕ ਤੋਂ ਅੱਠਵਾਂ ਮਹੀਨਾ ਲੱਗ ਜੂ। ਠੀਕ ਹੈ ਜੀ। ਤੇ ਕੀ ਰਿਕਾਰਡ ਹੈ ਦੀ ਮਾਂ ਦਾ ਦੁੱਧ ਦਾ?
ਇਹਦੀ ਮਾਂ ਦਾ ਦੁੱਧ ਵੀਰੇ ਵੀਹ ਪਲੱਸ ਸੀ।
ਠੀਕ ਆ ਬਾਈ, ਤੋਰ ਕੇ ਦਿਖਾਈ ਮਾੜੀ ਜੀ। ਪ੍ਰਿੰਟ ਪ੍ਰਿੰਟ ਚੰਗਾ, ਕੱਦ ਵੱਡ ਚੰਗਾ, ਥਣ ਝੋਲੀ ਨੇੜੇ ਤੋਂ ਚੈੱਕ ਕਰਵਾਉਂਦੇ। ਮਾਂ ਦਾ ਦੁੱਧ ਚੰਗਾ ਦੱਸਿਆ, ਥਣ ਥੁਣ ਚੰਗਾ, ਝੋਲੀ ਝੋਲੀ ਚੰਗੀ ਆ। ਕੀ ਮੁੱਲ ਹੈ ਜੀ ਇਹਦਾ?
ਪੈਂਤੀ ਹਜ਼ਾਰ ਵੀਰੇ।
ਠੀਕ ਆ, ਮਾਨ ਤਾਨ ਹੋ ਜੂ ਬਾਈ? ਮੜੀ ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਹੋ ਜੂ ਵੀਰੇ।
ਪੈਂਤੀ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਫੇਸ ਚੰਗਾ, ਰੰਗ ਰੂਪ ਚੰਗਾ, ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨੀ ਤੇ ਫੈਂਟ ਫੂੰਟ ਕਰਮ ਵਾਲੀ ਦੀ ਚੰਗੀ ਆਊ। ਤੋਰਾ ਤਾਰਾ ਚੰਗਾ ਬੈਠਦਾ। ਮੋੜ ਲੈ ਵੀਰੇ, ਮੋੜ ਲੈ। ਅੱਗੇ ਆਡੀ ਦੋ ਨੰਬਰ ਤੇ, ਇਹਦੀ ਕਿੰਨੀ ਕੁ ਉਮਰ ਹੈ ਜੀ?
ਇਹਦੇ ਵੀਰੇ ਹੈਗੀ ਆ ਮਤਲਬ ਦੋ ਸਾਲ ਦੇ ਨੇੜੇ।
ਦੋ ਸਾਲ ਦੇ ਨੇੜੇ।
ਹਾਂਜੀ।
ਠੀਕ ਆ। ਗੱਭਣ ਤਾਂ ਨਹੀਂ ਬੱਚੀ ਇਹ?
ਨਹੀਂ ਵੀਰੇ।
ਬੱਚੀ ਹੋਈ ਅਫਸਰ ਨੇ?
ਹਾਂਜੀ ਵੀਰੇ।
ਠੀਕ ਹੈ ਜੀ। ਤੇ ਕੀ ਠੀਕ ਆ, ਅੱਜ ਹੀਟ ਚ।
ਰੇਟ ਚ ਆ ਵੀਰੇ ਇਹ ਹੁਣ। ਹਾਂਜੀ।
ਕੀ ਮੁੱਲ ਹੈ ਜੀ ਇਹਦਾ?
ਇਹਦਾ ਵੀਰੇ ਵੀਹ ਹਜ਼ਾਰ।
ਮਾਨਤਾਨ ਹੋ ਜੂਗਾ ਜੀ?
ਹੋ ਜੂ ਵੀਰੇ ਮਾੜਾ ਮੋਟਾ।
ਠੀਕ ਆ ਬਾਈ, ਇੱਧਰ ਨੂੰ ਹੱਕ ਦੇ। ਵੀਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਇਹਦੀ ਮਾਂ ਦਾ ਦੁੱਧ ਵੀਰੇ ਚੌਵੀ ਪਲੱਸ ਸੀ।
ਚੌਵੀ ਪਲੱਸ ਸੀਗਾ ਜੀ।
ਹਾਂਜੀ।
ਠੀਕ ਹੈ, ਚੰਗੀ ਆ, ਸਮੀ ਭਲੀ ਆ ਬੱਚੀ, ਹੀਟ ਚ ਆ ਬਾਈ, ਟੀਕੇ ਦੇ ਤਕਰੀਬਨ ਕਾਬਲ ਆ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਬਈ। ਅੱਗੇ ਤਿੰਨ ਨੰਬਰ ਜੀ,
ਇਹ ਵੀਰੇ ਇਹ ਭੱਜੂਗੀ, ਇਹਨੂੰ ਨਾ ਖੋਲਿਓ।
ਅੱਗੇ ਤਿੰਨ ਨੰਬਰ ਜੀ।
ਵੀਰੇ ਇਹ ਦਿਨ ਲੈਂਦੀ ਹੈ ਥੋੜੇ ਜਿਹੇ, ਕੱਚੀ ਆ ਜੇ।
ਠੀਕ ਹੈ ਜੀ।
ਹਾਂਜੀ ਵੀਰੇ, ਇਹਦਾ ਪਹਿਲੇ ਸੂਏ ਤੇਰਾਂ ਪਲੱਸ ਦੁੱਧ ਚੋਇਆਗਾ।
ਠੀਕ ਹੈ, ਕਿੰਨੇ ਦਿਨ ਲੈਂਦੀ ਹੈ ਜੀ?
ਹਲੇ ਲੈ ਜੂਗੀ ਵੀਹ ਦੇ ਨੇੜੇ ਜੀ।
ਠੀਕ ਹੈ ਜੀ। ਤੇਰਾਂ ਪਲੱਸ ਦੁੱਧ ਦਾ ਰਿਕਾਰਡ, ਥਣ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਆਰਡਰ ਕਮਾਲ ਦਾ, ਝੋਲੀ ਬਹੁਤ ਚੰਗੀ ਆ, ਆਰਡਰ ਬਹੁਤ ਸੋਹਣਾ ਤਿਆਰ ਕਰੂ, ਕੱਚੀ ਕੱਚੀ ਆ, ਦਿਨ ਲੈਂਦੀ ਆ, ਫੇਸ ਬੜਾ ਪਿਆਰਾ ਬਈ ਤੇ ਰੰਗ ਰੂਪ ਕਰਮ ਵਾਲੀ ਦਾ ਬਹੁਤ ਚੰਗਾ ਗਾ। ਕੀ ਮੁੱਲ ਹੈ ਜੀ ਇਹਦਾ?
ਪੰਤਾਲੀ ਹਜ਼ਾਰ ਵੀਰੇ।
ਮਾਨਤਾਨ ਹੋ ਜੂਗੀ? ਖੋਲੀ ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਮਾੜਾ ਮੋਟਾ ਹੋ ਵੀਰੇ। ਇਹ ਦਿਖਾ ਦੇ।
ਪੰਤਾਲੀ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਹੋ ਜਾਊਗਾ।
ਸੀਲ ਬਹੁਤ ਆ ਵੀਰੇ।
ਠੰਡੀ ਸੀਲ ਆ, ਰੰਗ ਰੂਪ ਚੰਗਾ, ਸਮੀ ਭਲੀ ਆ, ਰਾਜੀ ਆ, ਕੱਚੀ ਕੱਚੀ ਆ ਬਈ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ। ਮੋੜ ਲੈ ਬਈ। ਨਗ ਬਈ ਤਿੰਨ ਸੀ, ਤਿੰਨ ਹੀ ਦਿਖਾਤੇ ਤੇ ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਕੰਟੈਕਟ ਕਰਕੇ ਖਰੀਦ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।